ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਜਿਵੇਂ ਤੁਸੀਂ ਜਾਣਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ ਅਤੇ ਆਪਰੇਸ਼ਨ ਪ੍ਰਹਾਰ ਗੈਂਗਸਟਰਾਂ ਦੇ ਖਿਲਾਫ ਵਾਰ ਚਾਲੂ ਹੈ। ਇਸੇ ਦੀ ਲੜੀ ਵਿੱਚ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਨਸ਼ੇ ਦੀ ਬਰਾਮਦਗੀ ਤੋਂ ਬਾਅਦ ਇਹਦੇ ਜਿਹੜੇ ਬੈਕਵਰਡ ਫਾਰਵਰਡ ਲਿੰਕੇਜਸ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਨਹੀਂ ਜਾਂਦਾ। ਕਿਉਂਕਿ ਇਹ ਸਿਰਫ ਨਸ਼ਾ ਹੀ ਨਹੀਂ ਬਲਕਿ ਇਹ ਦੀ ਇੱਕ ਲੌਜਿਸਟਿਕਸ ਤੇ ਜਿਹੜੀ ਫਾਈਨੈਂਸ਼ੀਅਲ ਬੈਕਬੋਨ ਹੈ ਉਹਨੂੰ ਵੀ ਅ ਅਨਰਥ ਕਰਨਾ ਉਨਾ ਹੀ ਜ਼ਰੂਰੀ ਹੈ ਇਸੇ ਦੀ ਲੜੀ ਵਿੱਚ ਇਹ ਟੋਟਲ ਬਰਾਮਦਗੀ ਜਿਹੜੀ ਖੰਨਾ ਪੁਲਿਸ ਨੇ ਕੀਤੀ ਹੈ ਇਹ ਹੈ 6 ਕਿਲੋ 115 ਗ੍ਰਾਮ ਨਾਲ ਹੀ 2 ਲੱਖ ਦੀ ਡਰਗ ਮਨੀ ਤੇ ਦੋ ਪਿਸਤੌਲ ਅ ਤੀ ਬੋਰ ਦੇ ਅਤੇ ਦੋ ਚਾਰ ਵੀਲਰ ਰਿਕਵਰ ਕੀਤੇ ਗਏ ਨੇ ਇਹਦੇ ਵਿੱਚ ਜਿੰਨੇ ਨਾਮਜਦ ਦੋਸ਼ੀ ਹਨ ਸਾਡੇ 19 ਨਾਮਜਦ ਦੋਸ਼ੀ ਹਨ ਅਤੇ ਇਹਨਾਂ ਵਿੱਚੋਂ ਤਕਰੀਬਨ 10 ਅਰੈਸਟ ਹੁਣ ਤੱਕ ਹੋ ਚੁੱਕੇ ਹਨ ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਜਦ ਇੱਕ ਨਾਕੇ ਨਾਕਾਬੰਦੀ ਦੇ ਦੌਰਾਨ 4 ਕਿਲੋ ਦੀ ਰਿਕਵਰੀ ਹੁੰਦੀ ਹੈ ਦੋ ਨੌਜਵਾਨਾਂ ਤੋਂ 25 ਸਾਲਾਂ ਦੇ ਤਕਰੀਬਨ ਜਸ਼ਨ ਅਤੇ ਅੰਗਰੇਜ਼ ਜਸ਼ਨ ਫੂਲ ਥਾਣੇ ਦਾ ਰਹਿਣ ਵਾਲਾ ਹੈ ਬਠਿੰਡਾ ਅਤੇ ਜਿਹੜਾ ਅੰਗਰੇਜ਼ ਹੈ ਇਹ ਵੇਰੋਵਾਲ ਥਾਣਾ ਤਰਨਤਾਰਨ ਦਾ ਰਹਿਣ ਵਾਲਾ ਹੈ ਇਹ ਦੋਨਾਂ ਨੂੰ ਪਹਿਲਾਂ ਅरेस्ट ਕੀਤਾ ਗਿਆ 4 ਕਰੋੜ 4 ਕਿਲੋ ਦੀ ਰਿਕਵਰੀ ਦੇ ਨਾਲ ਇਹਨਾਂ ਦੀ ਸਸਟੇਨਡ ਪੁੱਛਗਿੱਛ ਟੈਕਨੀਕਲ ਐਨਾਲਿਸਿਸ ਅਤੇ ਬਾਕੀ ਸਾਰੀ ਇਨਟੈਰੋਗੇਸ਼ਨ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਕਿ ਇਹ ਆਪਣਾ ਜਿਹੜਾ ਇਹਨਾਂ ਦਾ ਹੈਂਡਲਰ ਹੈ ਉਹਦਾ ਇਹ ਪਹਿਲਾਂ ਵੀ ਸੱਤ ਗੇੜੇ ਲਾ ਚੁੱਕੇ ਸਨ ਇਹ ਤਿੰਨ ਗੇੜੇ ਇਹਨਾਂ ਨੇ ਤਰਨਤਾਰਨ ਤੋਂ ਲਾਇਸੀ ਅਤੇ ਚਾਰ ਗੇੜੇ ਇਹਨਾਂ ਨੇ ਜਲਾਲਾਬਾਦ ਤੋਂ ਲਗਾਏ ਸੀ ਇਸ ਵਾਰ ਵੀ ਇਹ ਆਪਣਾ ਫਿਰੋਜ਼ਪੁਰ ਤੋਂ ਸਮਾਨ ਚੱਕ ਕੇ ਚੰਡੀਗੜ੍ਹ ਵੱਲ ਨੂੰ ਜਾ ਰਹੀ ਸੀ ਤੇ ਵਾਇਆ ਲੁਧਿਆਣਾ ਤੇ ਇਹਨਾਂ ਨੂੰ ਖੰਨਾ ਵਿਖੇ ਕਾਬੂ ਕੀਤਾ ਗਿਆ ਇਹ ਜਿਹੜਾ ਅੰਗਰੇਜ਼ ਤੇ ਜਸ਼ਨ ਹੈ ਇਹਨਾਂ ਦੀ ਮੁਲਾਕਾਤ ਤਦ ਹੁੰਦੀ ਹੈ ਜਦ ਜਸ਼ਨ ਦੀ ਗਰਲਫ੍ਰੈਂਡ ਦੀ ਸਹੇਲੀ ਦਾ ਦੋਸਤ ਇਨ ਟੱਚ ਆਂਦਾ ਹੈ ਅੰਗਰੇਜ਼ ਦੇ ਨਾਲ ਤੇ ਅੰਗਰੇਜ਼ ਦੇ ਕਹਿਣ ਮੁਤਾਬਕ ਇਹ ਦਾ ਪਿੰਡ ਦਾ ਹੀ ਇੱਕ ਮੁੰਡਾ ਸੀ ਜਿਹੜਾ ਕਿ ਫਰੀਦਕੋਟ ਜੇਲ੍ਹ ਵਿੱਚ ਕੈਦੀ ਸੀ ਇਹ ਫਰੀਦਕੋਟ ਜੇਲ ਦਾ ਇੱਕ ਹੋਰ ਕੈਦੀ ਜਿਹੜਾ ਇਹਦੇ ਪਿੰਡ ਵਾਸੀ ਦਾ ਦੋਸਤ ਸੀ ਇਹਨੇ ਇਹਦੀ ਮੁਲਾਕਾਤ ਉਹਦੇ ਨਾਲ ਕਰਾਈ। ਯਾਨੀ ਕਿ ਜਿਹੜਾ ਅੰਗਰੇਜ਼ ਦਾ ਹੈਂਡਲਰ ਹੈ ਜਿਹੜਾ ਕਿ ਇਹਨਾਂ ਤੋਂ ਕਨਸਾਈਨਮੈਂਟ ਚੁਕਾ ਕੇ ਸੋਰਸ ਟੂ ਡੈਸਟੀਨੇਸ਼ਨ ਰੱਖਦਾ ਹੈ। ਇਹ ਪਹਿਲਾਂ ਫਰੀਦਕੋਟ ਜੇਲ ਵਿੱਚ ਬੰਦ ਸੀ ਅਤੇ ਹੁਣ ਇਹਦੇ ਕਹਿਣ ਦੇ ਮੁਤਾਬਕ ਇਹ ਪੁਰਤਗਾਲ ਵਿਖੇ ਹੈ। ਯਾਨੀ ਕਿ ਇਹ ਦੋਨਾਂ ਦਾ ਇੱਕ ਫੋਰਨ ਹੈਂਡਲਰ ਹੈ ਜਿਹੜਾ ਕਿ ਇਹਨਾਂ ਦਾ ਇਹ ਸਤਵਾਂ ਜਾਂ ਅੱਠਵਾਂ ਗੇੜਾ ਸੀ। ਇਹਨਾਂ ਨੂੰ ਕਮਿਸ਼ਨ ਦੇ ਤੌਰ ਤੇ ਹਰ ਕਿਲੋ ਹੈਰੋਇਨ ਦੇ ਬਦਲੇ ਤਕਰੀਬਨ 20000 ਮਿਲਦਾ ਸੀ ਜਿਹੜਾ ਕਿ ਇਹ ਦੋਨੋਂ ਆਪਸ ਸ਼ੇਅਰ ਕਰਦੇ ਸਨ ਕਿਉਂਕਿ ਜਿਹੜਾ ਇਹ ਅੰਗਰੇਜ਼ ਹੈ ਇਹਨੂੰ ਗੱਡੀ ਨਹੀਂ ਚਲਾਉਣੀ ਆਂਦੀ ਸੀ ਇਸ ਲਈ ਇਹ ਜਸ਼ਨ ਦੀ ਗੱਡੀ ਦਾ ਇਸਤੇਮਾਲ ਕਰਦਾ ਸੀ ਇਸ ਲਈ ਪਹਿਲਾਂ ਹੀ ਰਿਕਵਰੀ ਸ਼ੁਰੂ ਹੁੰਦੀ ਹੈ ਇੱਕ ਗੱਡੀ ਅਤੇ 4 ਕਿਲੋ ਹੈਰੋਇਨ ਤੋਂ اسی ਦੀ ਲੜੀ ਵਿੱਚ ਬੈਕਵਰਡ ਅਤੇ ਫੋਰਵਰਡ ਲਿੰਕੇਜਸ ਨੂੰ ਖੰਗਾਲਦੇ ਹੋਏ ਇਹਦੇ ਵਿੱਚ ਹੋਰ ਅਰੈਸਟਾਂ ਹੋਈਆਂ ਬਾਕੀ ਦੇ ਅਕਿਊਜ਼ ਦੇ ਨਾਂ ਹਨ ਜਿਹੜੇ ਕਿ ਅਰੈਸਟ ਹੋ ਚੁੱਕੇ ਹਨ ਪ੍ਰਭਜੋਤ ਜਿਹੜਾ ਕਿ ਕੂਮਕਲਾ ਦਾ ਰਹਿਣ ਵਾਲਾ ਹੈ 19 ਸਾਲ ਗੁਰਤੇਜ ਖਰੜਦਾਰ ਰਹਿਣ ਵਾਲਾ ਜਿਤੇ ਪਹਿਲਾਂ ਵੀ ਦੋ ਪਰਚੇ ਦਰਜ ਹਨ ਆਰਮਜ਼ ਐਕਟ ਤੇ ਐਨਡੀਪੀਐਸ ਐਕਟ ਦੇ ਇਹ 28 ਸਾਲਾਂ ਦਾ ਹੈ ਇਹ ਤੋਂ ਵੀ ਚਿੱਟੇ ਦੀ ਰਿਕਵਰੀ ਹੋਈ ਹੈ ਕੁਮਰਵੀਰ ਜਿਹੜਾ ਕਿ ਸਲੇਮ ਟਾਬਰੀ ਦਾ ਰਹਿਣ ਵਾਲਾ ਹੈ ਇਹ ਤੇ ਵੀ ਤਕਰੀਬਨ ਦੋ ਤਿੰਨ ਪਰਚੇ ਹਨ ਮਾਡਲ ਟਾਊਨ ਡਿਵੀਜ਼ਨ ਨੰਬਰ 5 थाना ਸੀਪੀ ਲੁਧਿਆਣਾ ਦੇ ਮਨਪ੍ਰੀਤ ਢੀਮਾ ਜਿਹੜਾ ਕਿ ਦੁਰਾਹੇ ਥਾਣੇ ਦਾ ਰਹਿਣ ਵਾਲਾ ਹੈ ਇਹ ਤੇ ਵੀ 6 ਪਰਚੇ ਦਰਜਨ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿਵੇਂ ਕਿ ਅੰਮ੍ਰਿਤਸਰ ਖੰਨਾ ਮੋਹਾਲੀ ਲੁਧਿਆਣਾ ਆਦਿ ਅ ਵਿੱਕੀ ਮਰਾਡੋ ਜਿਸ ਤੇ ਤਕਰੀਬਨ 26 ਪਰਚੇ ਦਰਜ ਹਨ ਇਹ ਵੀ ਪਟਿਆਲਾ ਲੁਧਿਆਣਾ ਮੋਹਾਲੀ ਖੰਨਾ ਚੰਡੀਗੜ੍ਹ ਤੇ ਨਵਾਂ ਸ਼ਹਿਰ ਵਿਖੇ ਦਰਜ ਹਨ ਇਹ ਆਰਮਜ਼ ਐਕਟ ਅਟੈਂਪਟ ਟੂ ਮਰਡਰ ਐਂਡੀਪੀਐਸ ਐਕਟ ਦੇ ਅਧੀਨ ਹਨ ਹੁਣਾਂ ਦੀ ਹੈਗੀ ਆ ਅੱਗੇ ਇਹਦੇ ਵਿੱਚ ਅਸੀਂ ਜਿਹੜੇ ਜੇਲ ਦੇ ਲਿੰਕੇਜਸ ਵੀ ਨੇ ਉਹਨਾਂ ਨੂੰ ਵੀ ਸਕਸੈਸਫੁਲੀ ਬੇਨਕਾਬ ਕੀਤਾ ਹੈ ਇੱਕ ਦੋਸ਼ੀ ਫੜਿਆ ਗਿਆ ਹੈ ਜਿਹਦਾ ਨਾਂ ਹੈ ਸੁਨੀਲ ਇਲੀਅਸ ਬੱਠੀ ਜਿਹਨੂੰ ਪ੍ਰੋਡਕਸ਼ਨ ਵਾਰੰਟੀ ਅਸੀਂ ਲੈ ਕੇ ਆਏ ਪੁਚਗਿਚ ਦੇ ਦੌਰਾਨ ਇਹਦੇ ਸਾਹਮਣੇ ਆਇਆ ਕਿ ਇਸ ਤੇ ਤਕਰੀਬਨ ਇੱਕ ਦਰਜਨ ਐਫ ਆਈ ਆਰਸ ਹਨ ਇਹ ਤੋਂ ਰਿਕਵਰੀ ਹੋਈ ਹੈ ਡਰੱਗ ਮੰਨੀ ਦੀ ਇੱਕ ਹੋਰ ਗੱਡੀ ਦੀ ਦੋ ਪਿਸਤੌਲਾਂ ਦੀ ਅਤੇ ਹੋਰ ਹੈਰੋਇਨ ਦੀ ਇਹ ਆਪਣਾ ਜੇਲ ਵਿੱਚ ਹੀ ਬੈਠੇ ਕੰਮ ਚਲਾ ਰਿਹਾ ਸੀ ਤੇ ਇਹਦਾ ਜਿਹੜਾ ਬਾਹਰ ਕਰਿੰਦਾ ਕੰਮ ਕਰਦਾ ਸੀਗਾ ਹਰਸ਼ਦੀਪ ਜਿਹੜਾ ਕਿ ਸਮਰਾਲੇ ਥਾਣੇ ਦਾ ਰਹਿਣ ਵਾਲਾ ਹੈਗਾ 22 ਸਾਲਾਂ ਦਾ ਇਹ ਦੋਨਾਂ ਨੂੰ ਹੀ ਕਾਬੂ ਕੀਤਾ ਗਿਆ ਹੈ ਨਾਲ ਜਿਹੜੀ ਡਰੱਗ ਮਨੀ ਸੀ ਇਹਦੀ ਮਾਤਾ ਹੈਗੀ ਹੈ ਘਰੇ ਜਿਹਨੂੰ ਇਹ ਡਰੱਗ ਮਨੀ ਜਮਾ ਕਰਦੇ ਸੀਗੇ ਇਹਦੀ ਮਾਤਾ ਤੋਂ ਵੀ ਇਹ ਡਰੱਗ ਮਨੀ ਅਸੀਂ ਸਕਸੈਸਫੁਲੀ ਰਿਕਵਰ ਕਰ ਪਾਏ ਹਾਂ ਨਾਲ ਹੀ ਇਹਦੇ ਵਿੱਚ ਜਿਹੜਾ ਇਹ ਫੋਨ ਇਸਤੇਮਾਲ ਕਰਦਾ ਸੀ ਜੇਲ ਵਿਖੇ ਇਹ ਵੀ ਸਕਸੈਸਫੁਲੀ ਰਿਕਵਰ ਹੋ ਪਾਇਆ ਹੈ ਜਦੀ ਅੱਗੇ ਜਾਂਚ ਜਾਰੀ ਹੈ ਤਾਂਕਿ ਇਹਦਾ ਹੋਰ ਜਿਹੜਾ ਨੈਟਵਰਕ ਹੈ ਉਹਦਾ ਪਰਦਾਫਾਸ਼ ਕੀਤਾ ਜਾਵੇ ਇੱਕ ਹੋਰ ਰਿਕਵਰੀ ਹੋਈ ਹੈ ਜਿਹਦੇ ਅੰਦਰ 1 ਕਿਲੋ ਹੇਰੋਇਨ ਬਰਾਮਦ ਹੋਈ ਹੈ ਇਸ ਲੜਕੇ ਦਾ ਨਾਮ ਹੈ ਗੁਰਮੀਤ ਇਹ 23 ਸਾਲਾਂ ਦਾ ਰਹਿਣ ਵਾਲਾ ਹੈ ਸਿਟੀ ਫਾਜ਼ਿਲਕਾ ਦਾ ਪਿੱਛੋਂ ਦੀ ਅਤੇ ਚੰਡੀਗੜ੍ਹ ਵਿਖੇ ਇੱਕ ਰੈਪੀਡੋ ਤੇ ਡਰਾਈਵਰ ਦਾ ਕੰਮ ਕਰਦਾ ਸੀ ਇਹ ਵੀ ਪਿੱਛੋਂ ਦੀ ਫਿਰੋਜ਼ਪੁਰ ਬਾਰਡਰ ਤੋਂ ਲੈ ਕੇ ਆਇਆ ਸੀ ਤੇ ਇਹਦਾ ਵੀ ਡੈਸਟੀਨੇਸ਼ਨ ਚੰਡੀਗੜ੍ਹ ਹੀ ਸੀ ਇਹ ਪਹਿਲਾਂ ਨਸ਼ਾ ਪੱਤਾ ਕਰਨ ਦਾ ਆਦੀ ਸੀ ਫਿਰ ਪੈਸਿਆਂ ਦੀ ਲੋੜ ਦੇ ਕਾਰਨ ਇਹ ਬਾਚੋ ਕੂਰੀਅਰ ਬਣਿਆ ਇਹਦੀ ਵੀ ਇਹਦੇ ਜਿਹੜਾ ਹੈਂਡਲਰ ਸੀ ਉਹਨੇ 30000 ਪ੍ਰਤੀ ਮਹੀਨੇ ਦੀ ਕਮਿਸ਼ਨ ਫਿਕਸ ਕੀਤਾ ਹੋਇਆ ਸੀ ਇਹ ਤੇ ਵੀ ਸਾਡੀ ਅੱਗੇ ਜਾਂਚ ਜਾਰੀ ਹੈ ਇਸ ਲਈ ਸਾਰੇ ਬੈਕਵਰਡ ਫੋਰਵਰਡ ਲਿੰਕੇजेस ਜਿਹੜਾ ਜੇਲ ਦਾ ਨੈਟਵਰਕ ਹੈ ਫਾਈਨੈਂਸ਼ੀਅਲ ਨੈਟਵਰਕ ਹੈ ਆਦੀ ਉਹਦਾ ਪਰਦਾ ਫਾਸ਼ ਕਰਨਾ ਇੱਕ ਛਲਾਗਾ ਯੋਗ ਕੰਮ ਹੈ ਤੇ ਇਹ ਸਾਰੇ ਆਪਰੇਸ਼ਨ ਨੂੰ ਸੁਪਰਵਾਈਜ਼ ਤੇ ਪਲਾਨ ਕੀਤਾ ਹੈਗਾ ਐਸਪੀਡੀ ਪਵਨਜੀਤ ਜੀ ਨੇ ਸਾਡੇ ਡੀਐਸਪੀਡੀ 모ਹਿਤ ਨੇ ਸਾਡੇ ਜਿਹੜੇ ਸੀਆਈ ਇਨਚਾਰਜ ਨੇ ਨਰਪਿੰਦਰ ਐਸਆਈਪੀ ਅਤੇ ਸਾਡੇ ਟੈਕਨੀਕਲ ਇਨਚਾਰਜ ਨੇ ਐਸਆਈ ਸਿਮਰਨ ਮੈਂ ਜਿਹੜੇ 400 4 ਕਿਲੋ ਵਾਲੀ ਆਰੋਡ ਦੀ ਜੀ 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 ਹੋਈ ਉਹਨਾਂ ਦੇ ਜੀ ਐਨਵਾਇਰਨਮੈਂਟ ਆਈ ਹੈ ਜੀ ਉਹਨਾਂ ਦੀ ਸਾਰੇ ਨੇ ਜਿਹੜਾ ਇਹ ਸਾਰਾ ਬਾਰਡਰ ਤੋਂ ਜਲਾਲਾਬਾਦ ਤਰਨਤਾਰਨ ਤੋਂ ਸਾਰਾ ਜਿਹੜਾ ਨਿਸ਼ਾਨਦਾ ਸੀਗਾ ਉਹ ਸਾਰਾ ਪੰਜਾਬ ਵਿੱਚ ਚੰਡੀਗੜ੍ਹ ਵਿੱਚ ਇਹਨਾਂ ਦੇ ਥਰੂ ਹੀ ਜਾਂਦਾ ਸੀ ਇਹ ਸਾਰਾ ਨੈਟਵਰਕ ਦਾ Part ਨੇ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਇਹਦੇ ਅੰਦਰ ਪ੍ਰਾਇਮਰੀ ਦੋਸ਼ੀ ਜਿਹੜਾ ਅਸੀਂ ਪਹਿਲਾਂ ਫੜਿਆ ਸੀਗਾ ਉਹਦਾ ਜਿਹੜਾ ਹੈਂਡਲਰ ਹੈ ਉਹ ਵੀ ਫੋਰਨ ਹੈਂਡਲਰ ਹੈ ਤੇ ਜਿਹੜੀ ਇਹਦੀ ਹੁਣ ਤੱਕ ਦੀ ਪੁੱਛਗਿੱਛ ਹੈਗੀ ਹੈ ਉਹਦੇ ਵਿੱਚ ਇਹ ਕਹਿੰਦਾ ਹੈਗਾ ਕਿ ਇਹ ਪੁਰਤਗਾਲ ਬੇਸਡ ਹੈ ਤੇ ਪਹਿਲਾਂ ਫਰੀਦਕੋਟ ਜੇਲ ਵਿੱਚ ਇੱਕ ਕੈਦੀ ਹੁੰਦਾ ਸੀ ਜੀਤੋ ਇਹਦਾ ਉੱਥੋਂ ਦੀ ਨੈਟਵਰਕ ਚੱਲਿਆ ਹੈ ਨਹੀਂ ਜੀ ਇਹ ਕੰਟਰੀ ਮੇਡ ਪਿਸਟਲ ਹੈਗਾ ਅਨਲਾਈਸੈਂਸਡ ਹੈਗਾ ਜੀ ਜਿਹੜੇ ਦੋਸ਼ੀ ਨੇ ਉਹਨਾਂ ਚੋਂ 10 ਅਰੈਸਟ ਹੋਏ ਹੁਣ ਤੱਕ ਜੀ ਜਿਹੜੀ ਪਹਿਲਾਂ ਆ ਰਹੀ ਸੀ ਉਹ ਜੀ ਨਹੀਂ ਉਹ ਉਹਦੀ ਮਾਂ ਸੀਗੀ ਉਹਦੀ ਮਾਂ ਨੂੰ ਪਤਾ ਨਹੀਂ ਸੀ ਕੀ ਕੀ ਹੈ ਕੀ ਨਹੀਂ ਉਹ ਤੋਂ ਸਹੀ ਫਿਰ ਡਰਗ ਮਨੀ ਦੀ ਬਰਾਮਦਗੀ ਕਰਾਈ ਹੈ ਇਹ ਡਰਗ ਮਨੀ ਇਹ ਸੁਨੀਲ 엘ਿਆਸ ਬੱਠੀ ਦੀ ਸੀ ਜਿਹੜਾ ਕਿ ਇਸ ਵੇਲੇ ਜੇਲ੍ਹ ਵਿੱਚ ਹੈ ਜੀ ਕਿ ਆ ਕੋ ਸਟੂਡੈਂਟ ਹੀ ਹੈ ਕਿ ਕੋਈ ਟਾਰਗੇਟ ਸਟੂਡੈਂਟ ਤਾਂ ਨਹੀਂ ਹੈ ਜਗੇ ਕੁਝ ਐਸਾ ਸਮਾਂ ਹੈ ਉਹ ਹੋ ਸਕਦਾ ਹੈਗਾ ਕਿ ਇਹ ਪੈਡਲਰ ਸਟੂਡੈਂਟਸ ਹੋਣ ਪਰ ਜਿਹੜੀ ਇਹਨਾਂ ਦੀ ਗ੍ਰੈਜੂਏਸ਼ਨ ਹੈ ਜਿਵੇਂ ਕਿ ਜਿਹੜੇ ਸਾਡੇ ਪਹਿਲੇ ਦੋਸ਼ੀ ਜਿਹੜੇ ਕਾਬੂ ਕੀਤੇ ਗਏ ਸੀ ਜਸ਼ਨ ਤੇ ਅੰਗਰੇਜ਼ ਜਿਹੜਾ ਜਸ਼ਨ ਹੈ ਇਹ ਬੀਏ ਪਾਸ ਹੈ ਜਿਹੜਾ ਅੰਗਰੇਜ਼ ਹੈ ਇਹ ਪਲੱਸ 2 ਫੇਲ ਹੈ ਇਹ ਛੋਟੇ-ਮੋਟੇ ਕੰਮ ਕਰਦੇ ਸੀ ਕੋਈ ਲੱਕੜ ਦਾ ਕੰਮ ਕਰਦਾ ਸੀ ਕੋਈ ਪੇਂਟ ਦਾ ਕੰਮ ਕੋਈ ਹੋਰ ਫੈਕਟਰੀ ਵਿੱਚ ਕੰਮ ਕਰਦਾ ਸੀ ਜਿਹੜਾ ਵਿਕੀਮ ਰੋ ਡੋ ਦੇ ਫਲਾਕਗੜ ਦੇ ਵਿੱਚ ਧਮਾਕਾ ਕੇ ਸਮਗਰੀ ਬਰਾਮਦ ਆ ਵੀ ਚੁੱਕੀ ਹੈ ਜੀ ਦੇਖੋ ਜੀ ਜਿਹੜਾ ਇਸ ਕੇਸ ਦੀ ਤਤੀਸ਼ ਹੈਗੀ ਹੈ ਜਿਹੜਾ ਐਸਬੀਐਸ ਨਗਰ ਜ਼ਿਲ੍ਹੇ ਵਿੱਚ ਦਰਦ ਸੀ ਇਹ ਇਸ ਵੇਲੇ ਐਨਆਈ ਦੇ ਕੋਲ ਹੈਗਾ ਪੰਜਾਬ ਪੁਲਿਸ ਇਹਦੀ ਇਸ ਵੇਲੇ ਤਫਤੀਸ਼ ਨਹੀਂ ਕਰ ਰਹੀ ਉਹਨਾਂ ਦੇ ਕੋਈ ਮੱਤੇ ਮਗਰ ਮੱਛੀ ਫੜੇ ਜਾਂਦੇ ਜੀ ਬਿਲਕੁਲ ਇਹ ਸਾਰੇ ਵੱਡੇ ਮਗਰ ਮੱਛੀ ਸੀ ਇਹ ਡਾਇਰੈਕਟਲੀ ਫਰਸਟ ਲੈਵਲ ਲਿੰਕੇਜ ਜਿਨੂੰ ਅਸੀਂ ਕਹਿ ਦਿੰਦੇ ਹਾਂ ਇਹ ਬਾਰਡਰ ਤੋਂ ਲੈ ਕੇ ਆਉਂਦੇ ਸੀਗੇ ਇਹਨਾਂ ਦਾ ਜਿਹੜਾ ਫੋਰਨ ਹੈਂਡਲਰ ਹੈ ਇਹਨਾਂ ਨੂੰ ਇਨ ਟੱਚ ਕਰਾਂਦਾ ਸੀਗਾ ਤੇ ਉਥੋਂ ਦੀ ਚੱਕ ਕੇ ਅੱਗੇ ਪੂਰੇ ਪੰਜਾਬ ਪੂਰੇ ਚੰਡੀਗੜ੍ਹ ਤੱਕ ਇਹਨਾਂ ਦਾ ਨੈਟਵਰਕ ਫੈਲਿਆ ਹੋਇਆ ਸੀ। ਇਹ ਫਾਰਮੂਲਾ ਹੈ ਦਾ ਪਾਕਿਸਤਾਨ ਦਾ ਜਾਂ ਕਿਸੇ ਹੋਰ ਦਾ। ਜਿਹੜਾ ਇਹਦੀ ਰਿਕਵਰੀ ਇਹ ਲੈ ਕੇ ਆਉਂਦੇ ਸੀ ਰਣਤਾਰਨ ਤੇ ਜਲਾਲਾਬਾਦ ਤੋਂ ਚੱਕ ਕੇ ਲੈ ਕੇ ਆਉਂਦੇ ਸੀ ਕਨਸਾਈਨਮੈਂਟ ਪਰ ਇਹਦੇ ਕਨ ਮੁਤਾਬਕ ਜਿਹੜਾ ਇਹਦਾ ਫੋਰਨ ਹੈਂਡਲਰ ਹੈ ਉਹ ਪੁਰਤਗਾਲ ਬੇਸਡ ਹੈ ਜੀ। ਪੁਰਤਗਾਲ ਜੀ। ਪਾਕਿਸਤਾਨ ਦਾ ਪੋਲੀਟੀਕਲ ਬੈਕਗਰਾਉਂਡ ਵੀ ਕੋਈ ਜੈਕ ਕੋਈ ਨਹੀਂ ਨਹੀਂ ਜੀ ਅਜੇ ਤੱਕ ਇਹ ਕੋਈ ਗੱਲ ਸਾਹਮਣੇ ਨਹੀਂ ਆਈ ਹੈ।